ਜਦ ਗੁਰਾਂ ਬਣਾਇਆ, ਤੀਜੇ ਗੁਰ ਨੇ ਸੀਸ ਤੇ ਜਾਂ ਛਤਰ ਝੁਲਾਇਆ। ਤੀਜੇ ਗੁਰ ਨੇ ਸੀਸ ਤੇ ਜਾਂ ਛਤਰ ਝੁਲਾਇਆ।
ਚੌਥੇ ਸੋਢੀ ਪਾਤਸ਼ਾਹ ਇਹ ਆਖ ਸੁਣਾਈਆਂ, ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ। ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ।
ਓ ਜੇਠਾ ਜੀ ਨੂੰ ਰਾਮਦਾਸ ਜਦ ਗੁਰਾਂ ਬਣਾਇਆ, ਤੀਜੇ ਗੁਰ ਨੇ ਸੀਸ ਤੇ ਜਾਂ ਛਤਰ ਝੁਲਾਇਆ। ਓ ਤੀਜੇ ਗੁਰ ਨੇ ਸੀਸ ਤੇ ਜਾਂ ਛਤਰ ਝੁਲਾਇਆ।
ਚੌਥੇ ਸੋਢੀ ਪਾਤਸ਼ਾਹ ਇਹ ਆਖ ਸੁਣਾਈਆਂ, ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ। ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ।
ਜਿਸ ਨੀਚ ਨੂੰ ਜੱਗ ਤੇ ਨਾ ਕੋਈ ਜਾਣੇ, ਤੇਰੀ ਮਿਹਰ ਨਾ ਦਾਤਿਆ ਅੱਜ ਗੱਦੀ ਮਾਣੇ। ਤੇਰੀ ਮਿਹਰ ਨਾ ਦਾਤਿਆ ਅੱਜ ਗੱਦੀ ਮਾਣੇ।
ਫਰਸ਼ੋਂ ਅਰਸ਼ ਚੜਾ ਦੇਵੇ ਕਰ ਦੇ ਰੁਸ਼ਨਾਈਆਂ, ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ। ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ।
ਰੁਲਦੇ ਹੋਏ ਅਨਾਥ ਨੂੰ ਤੁਸਾਂ ਚਰਨੀ ਲਾਇਆ, ਕੱਖੋਂ ਹੌਲੇ ਜੀਵ ਨੂੰ ਤੁਸਾਂ ਸੁਖ ਬਣਾਇਆ। ਹੋ ਕੱਖੋਂ ਹੌਲੇ ਜੀਵ ਨੂੰ ਅੱਜ ਸ਼ਾਹ ਬਣਾਇਆ।
ਮਿੰਟਾਂ ਦੇ ਵਿੱਚ ਕੱਟ ਦਵੇ ਜਨਮਾਂ ਦੀਆਂ ਫਾਹੀਆਂ, ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ। ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ।
ਦੁਨੀਆ ਤੋਂ ਉੱਚਾ ਦਰ ਤੇਰਾ, ਕੁੱਲ ਦੁਨੀਆ ਦੇ ਦਰਾਂ ਤੋਂ ਉੱਚਾ ਦਰ ਤੇਰਾ। ਸ਼ਰਨ ਆਏ ਨੂੰ ਭਾਲਦਾ ਸੁੱਚਾ ਘਰ ਤੇਰਾ। ਸ਼ਰਨ ਆਏ ਨੂੰ ਭਾਲਦਾ ਸੁੱਚਾ ਘਰ ਤੇਰਾ।
ਜਿਸ ਨੇ ਹਉਮੈ ਮਾਰ ਕੇ ਤੇਰੇ ਨਾਲ ਲਾਈਆਂ, ਕੰਗਲੇ ਤਖਤ ਬਿਠਾ ਦੇਵੇਂ
ਮਿਹਰਾਂ ਦਿਆ ਸਾਈਆਂ। ਕੰਗਲੇ ਤਖਤ ਬਿਠਾ ਦੇਵੇਂ ਮਿਹਰਾਂ ਦਿਆ ਸਾਈਆਂ।
ਓ ਜੀ ਸਭ ਲਈ ਸਾਂਝਾ ਲੰਗਰ ਹੈ, ਵਿੱਥ ਵਿੱਥ ਮਿਟਾਉਂਦਾ। ਖੱਤਰੀ ਬ੍ਰਾਹਮਣ ਸ਼ੂਦ ਵੈਸ ਸਭ ਨੂੰ ਗਲ ਲਾਉਂਦਾ। ਖੱਤਰੀ ਬ੍ਰਾਹਮਣ ਸ਼ੂਦ ਵੈਸ ਸਭ ਨੂੰ ਗਲ ਲਾਉਂਦਾ।
ਪਰ ਜੋ ਆਵੇ ਛੱਡ ਕੇ ਹੈਂਕੜ ਚਤੁਰਾਈਆਂ,
ਕੰਗਲੇ ਤਖਤ ਬਿਠਾ ਦੇਵੇਂ ਮਿਹਰਾਂ ਦਿਆ ਸਾਈਆਂ। ਕੰਗਲੇ ਤਖਤ ਬਿਠਾ ਦੇਵੇਂ ਮਿਹਰਾਂ ਦਿਆ ਸਾਈਆਂ।
ਜੀ ਸਤ ਸੰਤੋਖ ਤੇ ਨਿਮਰਤਾ ਤੇਰੇ ਘਰ ਮਿਲਦੀ, ਮਹਿਕ ਚੰਦਨ ਤੇ ਗੁਣਾਂ ਦੀ ਤੇਰੇ ਹੀ ਘਰ ਖਿਲਦੀ। ਮਹਿਕ ਚੰਦਨ ਤੇ ਗੁਣਾਂ ਦੀ ਤੇਰੇ ਘਰ ਖਿਲਦੀ।
ਕੁੱਲ ਦੁਨੀਆ ਦੀਆਂ ਰਹਿਮਤਾਂ ਤੇਰੇ ਦਰ ਪਾਈਆਂ,
ਕੰਗਲੇ ਤਖਤ ਬਿਠਾ ਦੇਵੇਂ ਮਿਹਰਾਂ ਦਿਆ ਸਾਈਆਂ। ਕੰਗਲੇ ਤਖਤ ਬਿਠਾ ਦੇਵੇਂ ਮਿਹਰਾਂ ਦਿਆ ਸਾਈਆਂ।
ਜੀ ਫਿਰ ਇੰਨੀ ਕਹਿੰਦੇ ਝੁਕ ਗਏ, ਇੰਨੀ ਕਹਿੰਦੇ ਝੁਕ ਗਏ ਚੌਥੇ ਗੁਰ ਸੋਢੀ। ਤੀਜੇ ਗੁਰ ਨੇ ਆਖਿਆ ਉਹ ਤੂੰ ਧਰਮ ਦਾ ਮੋਢੀ। ਤੀਜੇ ਗੁਰ ਨੇ ਆਖਿਆ ਤੁਸੀਂ ਧਰਮ ਦੇ ਮੋਢੀ।
ਤਾਈਓ ਸਿਜਦਾ ਕਰਦੀਆਂ ਤੁਹਾਨੂੰ ਬਾਦਸ਼ਾਹੀਆਂ,
ਕੰਗਲੇ ਤਖਤ ਬਹਾ ਦੇਵੇ ਮਿਹਰਾਂ ਦਿਆ ਸਾਈਆਂ। ਕੰਗਲੇ ਤਖਤ ਬਹਾ ਦੇਵੇ ਮਿਹਰਾਂ ਦਿਆ ਸਾਈਆਂ।
ਸੋ ਸਾਧ ਸੰਗਤ, ਕੰਗਲੇ ਤਖਤ ਬਿਠਾ ਦੇਵੇ ਮਿਹਰਾਂ ਦੇ ਸਾਈਆਂ। ਸਤਿਗੁਰਾਂ ਨੇ ਕਿਰਪਾ ਕੀਤੀ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਾਵਨ ਗੁਰਗੱਦੀ ਦੀ ਬਖਸ਼ਿਸ਼ ਕਰਕੇ ਸਾਧ ਸੰਗਤ ਤੇ ਖੁਸ਼ੀਆਂ ਸਤਿਗੁਰੂ ਦੇ ਘਰੋਂ ਜਿਹੜੀਆਂ ਸੀ ਉਹ ਬਖਸ਼ਿਸ਼ ਹੋਈਆਂ ਸਾਧ ਸੰਗਤ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਤੇ ਸਾਧ ਸੰਗਤ ਲੱਖਾਂ ਕਰੋੜਾਂ ਦੁਨੀਆ ਸੀਸ ਝੁਕਾ ਰਹੀ ਹੈ। ਪਾਤਸ਼ਾਹ ਦੇ ਪਾਵਨ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਅੰਕਿਤ ਕੀਤਾ, ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਬਹੁਤੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਮਨ ਅਪਾਰ ਅਨੂਪ ਰਾਮਦਾਸਪੁਰ, ਨਾਨਕ ਕਸ ਮਲ ਜਾਏ ਨਾਹਿਐ ਰਾਮਦਾਸ ਸਰ। ਐਸੀ ਪਾਵਨ ਪਵਿੱਤਰ ਜਗ੍ਹਾ ਹੈ ਸਾਧ ਸੰਗਤ। ਆਓ ਇੱਕ ਕਵਿਤਾ ਹੈ 2-4 ਮਿੰਟ ਦੀ ਮਾਪਿਆਂ ਦੀ ਸਾਧ ਸੰਗਤ, ਕਿ ਮਾਤਾ ਪਿਤਾ ਦੇ ਪਿਆਰ ਤੋਂ ਬਗੈਰਾ ਕੋਈ ਵੀ ਪੁੱਛਦਾ ਨਹੀਂ ਸਾਧ ਸੰਗਤ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਤੇਰੇ ਮਾਪੇ ਜਿਉਂਦੇ ਨੇ, ਇਹ ਕਵਿਤਾ ਦਾ।